ਮੈਂ ਲੰਬਾ ਭਾਸ਼ਣ ਨਹੀਂ ਕਰਨਾ, ਮੈਂ ਇਹ ਅਰਜ਼ ਕਰਨੀ ਆ ਕਿ ਸਾਨੂੰ ਪਿੰਡਾਂ ਵਿੱਚ ਆਉਣ ਦਿਓ। ਕਿਸਾਨ ਵੀਰੋ, ਤੁਸੀਂ ਸਾਡਾ ਹਿੱਸਾ ਆ। ਆਏ ਫਕੀਰ ਨੂੰ ਕਿਉਂ ਝਿੜਕਦਾ ਏ? ਅੱਜ ਵੈਸੇ ਉਧਰ ਠੀਕ ਠਾਕ ਨੇ, ਦਰਸ਼ਨ ਨਹੀਂ ਹੋਏ, ਸ਼ੁਕਰ ਆ ਮੇਰੇ ਦਾਤਿਆ, ਪਹਿਲੀ ਵਾਰੀ ਆ, ਅੱਜ ਪਹਿਲਾ ਦਿਨ ਹੈ, ਨਹੀਂ ਤਾਂ ਅੱਧੇ ਤੇ ਸੀਰਮੇ ਮੇਰੇ ਉਹੋ ਹੀ ਪੀ ਜਾਂਦੇ, ਗਾਉਣਾ ਮੈਂ ਕੀ ਹੈ। ਆ ਦੇਖੋ, ਪੁਲਿਸ ਨੂੰ ਵੀ ਅੱਜ ਸੁੱਖ ਦਾ ਸਾਹ ਆਇਆ ਆ, ਨਹੀਂ ਤੇ ਇਹ ਵੀ ਉਤੇਜਕ ਰਹਿੰਦੇ ਆ। ਇੰਨੀ ਪਲਟਣਾਂ ਆਉਂਦੀਆਂ, ਆਪਣੇ ਪਿੰਡ ਆ, ਆਪਣੇ ਜੀ ਆ। ਹੇ ਮੇਰੇ ਸੱਚਿਆ ਪਾਤਸ਼ਾਹ, ਜਲਦੀ ਜਲਦੀ ਮੇਰੇ ਵੀਰਾਂ ਦਾ ਕਾਲਜਾ ਠੰਡਾ ਕਰ, ਮੇਰੀ ਜਾਨ ਤਾਂ ਛੁੱਟੇ। ਮੈਂ ਲੰਬਾ ਭਾਸ਼ਣ ਨਹੀਂ ਕਰਨਾ, ਮੈਂ ਇਹ ਅਰਜ਼ ਕਰਨੀ ਆ ਕਿ ਸਾਨੂੰ ਪਿੰਡਾਂ ਵਿੱਚ ਆਉਣ ਦਿਓ। ਕਿਸਾਨ ਵੀਰੋ, ਤੁਸੀਂ ਸਾਡਾ ਹਿੱਸਾ ਆ, ਆਪਣਾ ਨਹੁੰ ਮਾਸ ਦਾ ਰਿਸ਼ਤਾ ਆ, ਸਾਨੂੰ ਬਿਲਕੁਲ ਨਾ ਰੋਕੋ। ਕਿਸੇ ਸੂਫੀ ਸ਼ਾਇਰ ਨੇ ਲਿਖਿਆ ਸੀ, ਜੀਵ ਜੀਂਦਿਆਂ ਨੂੰ ਕਾਹਨੂੰ ਮਾਰਦਾ ਏ, ਜੇਕਰ ਮੋਇਆਂ ਨੂੰ ਨਹੀਂ ਜਿਵਾਉਣ ਜੋਗਾ, ਰਲੀਆਂ ਰੂਹਾਂ ਨੂੰ ਕਾਹਨੂੰ ਵਿਛੋੜਦਾ ਏ, ਜੇਕਰ ਵਿਛੜੇ ਨਹੀਂ ਮਿਲਾਉਣ ਜੋਗਾ, ਦਰ ਆਏ ਫਕੀਰ ਨੂੰ ਕਿਉਂ ਝਿੜਕਦਾ ਏ? ਅੱਜ ਵੈਸੇ ਉਧਰ ਠੀਕ ਠਾਕ ਨੇ, ਦਰਸ਼ਨ ਨਹੀਂ ਹੋਏ, ਸ਼ੁਕਰ ਆ ਮੇਰੇ ਦਾਤਿਆ, ਪਹਿਲੀ ਵਾਰੀ ਆ, ਅੱਜ ਪਹਿਲਾ ਦਿਨ ਹੈ, ਨਹੀਂ ਤਾਂ ਅੱਧੇ ਤੇ ਸੀਰਮੇ ਮੇਰੇ ਉਹੋ ਹੀ ਪੀ ਜਾਂਦੇ, ਗਾਉਣਾ ਮੈਂ ਕੀ ਹੈ। ਉਹ ਵੀ ਕਿਤੇ ਸੁਣ ਲੈਣ। ਜੀਵ ਜੀਂਦਿਆਂ ਨੂੰ ਕਾਹਨੂੰ ਮਾਰਦਾ ਏ, ਜੇਕਰ ਮੋਇਆਂ ਨੂੰ ਨਹੀਂ ਜਿਵਾਉਣ ਜੋਗਾ, ਰਲੀਆਂ ਰੂਹਾਂ ਨੂੰ ਕਾਹਨੂੰ ਵਿਛੋੜਦਾ ਏ, ਜੇਕਰ ਵਿਛੜੇ ਨਹੀਂ ਮਿਲਾਉਣ ਜੋਗਾ, ਦਰ ਆਏ ਫਕੀਰ ਨੂੰ ਕਿਉਂ ਝਿੜਕਦਾ ਏ, ਜੇਕਰ ਪੱਲਿਓਂ ਖੈਰ ਨਹੀਂ ਪਾਉਣ ਜੋਗਾ। ਮੁਹੰਮਦ ਬੂਟਿਆ, ਆ ਤੁਹਾਡੇ ਵੇਲੇ ਦਾ ਸ਼ੇਰ ਸੁਣਾ ਰਿਹਾ ਬਾਪੂ। ਮੁਹੰਮਦ ਬੂਟਿਆ ਕਿਉਂ ਬਦੀਆਂ ਤੇ ਲੱਕ ਬੱਧਾ, ਜੇਕਰ ਨੇਕੀਆਂ ਨਹੀਂ ਕਮਾਉਣ ਜੋਗਾ। ਆ ਦੇਖੋ, ਪੁਲਿਸ ਨੂੰ ਵੀ ਅੱਜ ਸੁੱਖ ਦਾ ਸਾਹ ਆਇਆ, ਨਹੀਂ ਤੇ ਇਹ ਵੀ ਉਤੇਜਕ ਰਹਿੰਦੇ ਆ। ਉਹ ਦਿਨ ਕਦੋਂ ਆਉਣਗੇ ਜਦੋਂ ਇਕੱਲਾ ਹੀ ਆ ਜਾਇਆ ਕਰੋਗੇ, ਆਪਾਂ ਇਕੱਲੇ ਇਕੱਲੇ ਫਿਰਾਂਗੇ ਬਿਨਾਂ ਹੀ ਗਨਮੈਨਾਂ ਤੋਂ।
ਜਲਦੀ ਆਏਂਗੇ।
ਹੈਂ ਯਾਰ, ਕਾਹਦੇ ਲਈ ਇੰਨੀ ਪਲਟਣਾਂ ਆਉਂਦੀਆਂ, ਆਪਣੇ ਪਿੰਡ ਆ, ਆਪਣੇ ਜੀ ਆ। ਹੇ ਮੇਰੇ ਸੱਚਿਆ ਪਾਤਸ਼ਾਹ, ਜਲਦੀ ਜਲਦੀ ਮੇਰੇ ਵੀਰਾਂ ਦਾ ਕਾਲਜਾ ਠੰਡਾ ਕਰ, ਮੇਰੀ ਜਾਨ ਤਾਂ ਛੁੱਟੇ। ਕੈਂਡੀਡੇਟ ਤਾਂ ਬਹੁਤ ਆ, ਲੇਕਿਨ ਦੀਂਹਦਾ ਇੱਕੋ ਹੀ ਆ ਉਹਨੂੰ। ਮੈਨੂੰ ਤਾਂ ਜੋ ਮਰਜ਼ੀ ਕਹੀ ਜਾਂਦੇ ਹੁੰਦੇ, ਕਹਿੰਦੇ ਮਾੜੇ ਦੀ ਜਨਾਨੀ ਹੁੰਦੀ ਭਾਬੀ ਸਭ ਦੀ। ਉਹ ਮੈਨੂੰ ਤਾਂ ਜਦੋਂ ਜਿੱਥੇ ਮਰਜ਼ੀ ਘੇਰ ਲੈਂਦੇ ਆ ਤੇ ਆਪਾਂ ਮਿੰਨਤਾਂ ਪਾਈ ਜਾਈਦੀਆਂ, ਕਿਉਂਕਿ ਮੇਰੇ ਸਤਿਗੁਰਾਂ ਨੇ ਕਿਹਾ ਸੀ, ਬੇਟਾ ਮੁਹੱਬਤ ਹੈ ਨਾ ਜਿਹੜੀ, ਇਹ ਇੱਕ ਨੂਰ ਦਾ ਨਾਮ ਹੈ। ਮੁਹੱਬਤ ਪੱਥਰ ਨੂੰ ਮੋਮ ਕਰ ਦਿੰਦੀ ਹੈ, ਨਫ਼ਰਤ ਆਪਣਾ ਨੁਕਸਾਨ ਵੀ ਕਰਦੀ ਹੈ, ਮਾਸ਼ਰੇ ਦਾ ਨੁਕਸਾਨ ਵੀ ਕਰਦੀ ਹੈ। ਮੈਂ ਆਪਣੀ ਬੇਟੀ ਲਈ ਇੱਕ ਗੀਤ ਗਾਇਆ ਸੀ, ਉਹ ਮੈਂ ਤੁਹਾਨੂੰ ਸੁਣਾਉਣਾ। ਮੇਰੀਓ ਧੀਓ, ਲੈਕਚਰ ਤੇ ਤੁਸੀਂ ਸੁਣ ਹੀ ਲਿਆ ਆ, ਇਹ ਨਹੀਂ ਵੀ ਗਾਣੇ ਗੁਣੇ ਸੁਣਾ ਦਿਆ ਕਰੂੰਗਾ। ਕੰਮ ਜਦੇ ਪ੍ਰੋਜੈਕਟ ਮੈਂ ਜਿਹੜੇ ਜਿਹੜੇ ਤੁਹਾਨੂੰ ਵਾਅਦੇ ਕਰਨੇ ਆ ਤੇ ਤੁਹਾਡਾ ਵੀਰ ਸਲਾਬੇ ਚੱਕ ਦਊਗਾ। ਜਿੱਥੇ ਦਿੱਲੀ 'ਚ ਗਿਣਿਓ ਕੰਮ ਮੇਰੇ, ਦੇਖਿਓ ਤੁਹਾਨੂੰ ਮਜ਼ਾ ਆਏਗਾ। ਗਪੌੜ ਨਹੀਂ ਛੱਡਣੇ। ਕਹਿੰਦਾ ਇਹ ਪੈਰਿਸ ਬਣਾਉਣਾ, ਇਹ ਲੰਡਨ ਬਣਾਉਣਾ। ਸ਼ੁਕਰ ਹੈ ਲੰਡਨ ਵਾਲੇ ਇੱਥੋਂ ਗਏ ਆ, ਅਸੀਂ ਜ਼ਰੂਰ ਲੰਡਨ ਬਣਾਉਣਾ, ਐਡਾ ਸੋਹਣਾ ਪਿੰਡ ਹੈ ਸਾਡੇ।